ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਸੀਂ ਪਿਛਲੀ ਵੀਡੀਓ 'ਚ ਵੇਖਿਆ ਸੀ, ਮੈਂ ਸੀ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਤੇ ਉੱਥੋਂ ਢਾਈ ਤਿੰਨ ਸੌ ਕਿਲੋਮੀਟਰ ਦੂਰ ਇੱਕ ਸ਼ਹਿਰ ਪੈਂਦਾ ਹਸਨ ਅਬਦਾਲ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਤੇ ਬਹੁਤ ਹੀ ਪਵਿੱਤਰ ਇਤਿਹਾਸਿਕ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਸ ਦਾ ਨਾਮ ਹੈ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ। ਤੇ ਮੈਂ ਅੱਜ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗਾ, ਸੋ ਤੁਸੀਂ ਬਣੇ ਰਹੋ ਮੇਰੇ ਨਾਲ ਇਸ ਵੀਡੀਓ ਦੇ ਵਿੱਚ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਤਾਂ ਸਭ ਤੋਂ ਪਹਿਲਾਂ ਜਿਹੜਾ ਮੇਨ ਗੇਟ ਐਂਟਰੀ ਕਰਦੇ ਆ, ਉੱਥੇ ਬੜੀ ਹੀ ਜ਼ਿਆਦਾ ਸਿਕਿਉਰਿਟੀ ਦੇ ਪ੍ਰਬੰਧ ਨੇ, ਕਿਉਂਕਿ ਆਪਾਂ ਜਥੇ ਦੇ ਨਾਲ ਆਏ ਹਾਂ ਤੇ ਇਹ ਇਲਾਕਾ ਜਿਹੜਾ ਪਿਸ਼ਾਵਰ ਦੇ ਨਾਲ ਪੈਂਦਾ ਹੈ, ਇਹ ਸਿੱਖਾਂ ਲਈ ਕੋਈ ਜ਼ਿਆਦਾ ਸੇਫ ਨਹੀਂ ਹੈਗਾ, ਕਿਉਂਕਿ ਇੱਥੇ ਸਾਨੂੰ ਬਾਹਰ ਵੀ ਗੁਰਦੁਆਰਾ ਸਾਹਿਬ ਤੋਂ ਘੱਟ ਹੀ ਨਿਕਲਣ ਦਿੰਦੇ ਨੇ। ਦੋ ਦਿਨ ਆਪਾਂ ਇੱਕ ਵਾਰੀ ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਐਂਟਰੀ ਕਰ ਲਈ ਤੇ ਮੁੜ ਕੇ ਆਪਾਂ ਬਾਹਰ ਨਹੀਂ ਜਾ ਸਕਦੇ। ਸੋ ਆ ਜਿਹੜਾ ਸਾਹਮਣੇ ਤੁਸੀਂ ਵੇਖ ਰਹੇ ਹੋ, ਇਹ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਖਾਲਸਾ ਧਾਰਮਿਕ ਸਕੂਲ। ਇੱਥੇ ਜਿਹੜੇ ਲੋਕਲ ਸਿੱਖ ਨੇ, ਵੈਸੇ ਤਾਂ ਹੁਣ ਗਿਣਤੀ ਲੋਕਲ ਸਿੱਖਾਂ ਦੀ ਕੋਈ ਪੱਚੀ ਸੌ ਤਿੰਨ ਹਜ਼ਾਰ ਹੀ ਰਹਿ ਗਈ ਹੈ ਇੱਥੇ, ਪਰ ਜਿੰਨੇ ਕੁ ਵੀ ਛੋਟੇ ਬੱਚੇ ਸਿੱਖ ਹੈਗੇ ਨੇ, ਉਹਨਾਂ ਨੂੰ ਇੱਥੇ ਗੁਰਮੁਖੀ ਤੇ ਪੰਜਾਬੀ ਸਿਖਾਈ ਜਾਂਦੀ ਹੈ, ਜੋ ਕਿ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਬੜਾ ਹੀ ਵਧੀਆ ਕਦਮ ਚੁੱਕਿਆ ਗਿਆ, ਜੋ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਸਕੂਲ ਖੋਲ੍ਹ ਕੇ। ਆਓ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਦੇ। ਲਓ ਜੀ, ਆਪਾਂ ਦਰਸ਼ਨ ਕਰਕੇ ਆ ਗਏ ਹਾਂ ਬਾਹਰ ਤੇ ਸਾਹਮਣੇ ਹੈ ਜੀ ਉਹ ਜਗ੍ਹਾ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੰਜਾ ਲਾ ਕੇ ਪੱਥਰ ਰੋਕਿਆ ਸੀ। ਇਸ ਚੀਜ਼ ਦਾ ਇਤਿਹਾਸ ਵੀ ਤੁਹਾਨੂੰ ਮੈਂ ਅੱਗੇ ਸਾਰਾ ਵੀਡੀਓ ਦੇ ਵਿੱਚ ਦੱਸਾਂਗਾ। ਜਦੋਂ ਬਲੀ ਕੰਧਾਰੀ ਨੇ ਉੱਤੋਂ ਪੱਥਰ ਸੁੱਟਿਆ ਸੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣਾ ਪੰਜਾ ਲਾ ਕੇ ਉੱਥੇ ਪੱਥਰ ਰੋਕ ਦਿੱਤਾ ਸੀ ਤੇ ਉਹ ਪੰਜੇ ਦਾ ਨਿਸ਼ਾਨ ਅੱਜ ਵੀ ਉੱਥੇ ਮੌਜੂਦ ਹੈ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਗੱਲ ਤਾਂ ਬੜੀ ਹੀ ਸ਼ਲਾਘਾਯੋਗ ਹੈ, ਕਿਉਂਕਿ ਜਿਹੜੀ ਇਹਨਾਂ ਨੇ ਪੁਰਾਣੇ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਇਮਾਰਤਾਂ ਨੇ, ਉਹਨਾਂ ਦੀ ਸਾਂਭ ਸੰਭਾਲ ਵਾਕਈ ਬੜੀ ਹੀ ਵਧੀਆ ਤੇ ਬੜੇ ਸੋਹਣੇ ਢੰਗ ਨਾਲ ਕੀਤੀ ਹੈ ਤੇ ਨਾ ਹੀ ਕੋਈ ਉਹਨਾਂ ਨਾਲ ਛੇੜਛਾੜ ਕੀਤੀ ਹੈ। ਜਿੰਨੀਆਂ ਵੀ ਪੁਰਾਣੀਆਂ ਇਮਾਰਤਾਂ ਉਸ ਟਾਈਮ ਦੀਆਂ ਬਣੀਆਂ ਨੇ, ਉਹਨਾਂ ਨੂੰ ਉਵੇਂ ਦਾ ਹੀ ਰੱਖਿਆ, ਕੋਈ ਚੇਂਜ ਨਹੀਂ ਕੀਤਾ। ਅੱਜ ਕੱਲ੍ਹ ਦੇ ਟਾਈਮ ਨਾਲ ਵੀ ਨਵੀਆਂ ਬਣਾਤੀਆਂ ਜਾਂ ਉਹ ਜਗ੍ਹਾ ਛੋਟੀ ਸੀ ਤਾਂ ਉਹਨੂੰ ਢਾਹ ਕੇ ਵੱਡੀ ਕਰ ਦਿੱਤਾ, ਨਹੀਂ, ਜਿਵੇਂ ਪਹਿਲਾਂ ਟਾਈਮ ਤੋਂ ਬਣੀਆਂ ਚੱਲਦੀਆਂ ਆ ਰਹੀਆਂ ਨੇ, ਸੇਮ ਉਵੇਂ ਹੀ ਐਜ਼ it is ਉਵੇਂ ਹੀ ਰੱਖੀਆਂ ਨੇ। ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਸਰੋਵਰ ਬਣੇ ਨੇ। ਇੱਕ ਤਾਂ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਹੈ ਉਹਦੇ ਬਿਲਕੁਲ ਨਾਲ ਬਣਿਆ ਹੋਇਆ ਹੈ, ਇੱਕ ਪਰਲੇ ਪਾਸੇ ਸਰੋਵਰ ਬਣਿਆ ਹੈ ਜਿੱਥੇ ਚੌਵੀ ਘੰਟੇ ਪਾਣੀ ਪਹਾੜਾਂ ਤੋਂ ਆਉਂਦਾ ਚੱਲਦਾ ਰਹਿੰਦਾ ਹੈ। ਤੁਹਾਨੂੰ ਦੋਵੇਂ ਸਰੋਵਰਾਂ ਦੇ ਦਰਸ਼ਨ ਕਰਾਉਂਦੇ ਹਾਂ ਤੇ ਆਪਾਂ ਪਹਿਲਾਂ ਚੱਲਦੇ ਹਾਂ ਪੰਜਾ ਸਾਹਿਬ ਦੇ ਦਰਸ਼ਨ ਕਰਨ, ਜਿੱਥੇ ਗੁਰੂ ਸਾਹਿਬ ਨੇ ਪੰਜਾ ਲਾ ਕੇ ਪੱਥਰ ਰੋਕਿਆ ਸੀ।
ਤੇ ਜਿੰਨੀ ਵੀ ਸੰਗਤ ਆਉਂਦੀ ਸਭ ਤੋਂ ਪਹਿਲਾਂ ਇਹਦੇ ਵਿੱਚ ਹੱਥ ਰੱਖਦੀ ਆ, ਉਸ ਪੰਜੇ ਦੇ ਵਿੱਚ ਆਪਣਾ ਪੰਜਾ ਲਾ ਕੇ, ਸੱਜੇ ਹੱਥ ਦਾ ਪੰਜਾ ਜੀ, ਤੇ ਲਾ।
ਇੱਧਰ।
ਹੁਣ ਆਪਾਂ ਚੱਲੇ ਹਾਂ ਜੀ ਬਲੀ ਕੰਧਾਰੀ ਦੀ ਪਹਾੜੀ 'ਤੇ, ਜਿੱਥੋਂ ਉਹਨੇ ਗੁਰੂ ਨਾਨਕ ਦੇਵ ਜੀ ਦੇ ਉੱਤੇ ਪੱਥਰ ਸੁੱਟਿਆ ਸੀ ਅਤੇ ਅਨਾਉਂਸਮੈਂਟ ਹੋ ਗਈ ਕਿ ਜਲਦੀ ਤੋਂ ਜਲਦੀ ਸਾਰੇ ਬਾਹਰ ਆ ਜਾਓ, ਅਤੇ ਕਿਉਂਕਿ ਇੱਥੇ ਸਿਕਿਉਰਿਟੀ ਤੋਂ ਬਿਨਾਂ ਆਪਾਂ ਬਾਹਰ ਨਹੀਂ ਜਾ ਸਕਦੇ। ਇਹ ਜਿਹੜਾ ਰਸਤਾ ਹੈ ਬਲੀ ਕੰਧਾਰੀ ਦੀ ਪਹਾੜੀ ਦਾ, ਇਹ ਤਿੰਨ ਕੁ ਕਿਲੋਮੀਟਰ ਦਾ ਪੈਦਲ ਰਸਤਾ ਹੈ ਅਤੇ ਇੱਥੇ ਸਿਕਿਉਰਿਟੀ ਦੇ ਨਾਲ ਹੀ ਸਾਨੂੰ ਜਾਣਾ ਪੈਂਦਾ ਹੈ। ਜਿਹੜੇ ਆਪਣੇ ਲੋਕਲ ਪੁਲਿਸ ਮੁਲਾਜ਼ਮ ਹੋ ਗਏ ਜਾਂ ਆਰਮੀ ਦੇ ਨਾਲ ਹੀ ਜਾਣਾ ਪੈਂਦਾ ਹੈ, ਇਸ ਤੋਂ ਬਿਨਾਂ ਆਪਾਂ ਨਹੀਂ ਜਾ ਸਕਦੇ, ਕਿਉਂਕਿ ਇੱਥੇ ਸਿਕਿਉਰਿਟੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ, ਇੱਥੇ ਸਿਕਿਉਰਿਟੀ ਬਹੁਤ ਹੀ ਜ਼ਿਆਦਾ ਟਾਈਟ ਹੈ। ਅਤੇ ਇੱਥੇ ਜਿਹੜੇ ਲੋਕਲ ਬਾਜ਼ਾਰ ਸੀ, ਮਾਰਕੀਟਾਂ, ਉਹਨਾਂ ਨੇ ਸਾਰੀਆਂ ਬੰਦ ਕਰਵਾ ਦਿੱਤੀਆਂ ਸਨ ਜਥੇ ਦੇ ਕਰਕੇ। ਲਓ ਜੀ, ਚੜ੍ਹਾਈ ਚੜ੍ਹਦੇ ਜਾ ਰਹੇ ਹਾਂ, ਡੇਢ ਕਿਲੋਮੀਟਰ ਦਾ ਰਸਤਾ ਹੋ ਗਿਆ ਅਤੇ ਨਾਲ ਆਪਣੇ ਫਰੈਂਡ ਡਾਕਟਰ ਗੁਰਸੇਵਕ ਸੰਧੂ ਸਾਹਿਬ। ਅਤੇ ਥੱਲੇ ਵਿਊ ਚੈੱਕ ਕਰੋ ਤੁਸੀਂ ਪੂਰਾ, ਐਂ ਲੱਗਦਾ ਜਿਵੇਂ ਆਪਾਂ ਹੇਮਕੁੰਟ ਸਾਹਿਬ ਦੇ ਰਸਤੇ 'ਤੇ ਜਾ ਰਹੇ ਹਾਂ। ਬਿਲਕੁਲ ਸੇਮ ਉਵੇਂ ਦਾ ਹੀ ਰਸਤਾ ਬਣਿਆ ਅਤੇ ਉਵੇਂ ਦਾ ਹੀ ਨੀਚੇ ਵਿਊ ਹੈ। ਥੱਲੇ ਪੂਰਾ ਹਸਨ ਅਬਦਾਲ ਦਾ ਸ਼ਹਿਰ। ਪਹਿਲਾਂ ਇੱਥੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਤਾਂ ਕੁਝ ਹੁੰਦਾ ਨਹੀਂ ਸੀ। ਪਹਿਲਾਂ ਅੱਜ ਤੋਂ ਵੀਹ ਕੁ ਸਾਲ ਪਹਿਲਾਂ ਵੀ ਇੱਥੇ ਸਿਰਫ ਕੋਈ ਪੰਦਰਾਂ ਵੀਹ ਘਰ ਹੀ ਹੁੰਦੇ ਸੀ। ਲਓ ਜੀ, ਤਿੰਨ ਕਿਲੋਮੀਟਰ ਦਾ ਪੈਦਲ ਸਫ਼ਰ ਕਰਕੇ ਆਪਾਂ ਪਹੁੰਚ ਗਏ ਹਾਂ ਪਹਾੜੀ ਦੇ ਉੱਤੇ, ਬਲੀ ਕੰਧਾਰੀ ਦੀ ਪਹਾੜੀ ਦੇ ਉੱਤੇ। ਇੱਥੇ ਇੱਕ ਪੀਰ ਦੀ ਸਮਾਧ ਬਣੀ ਹੋਈ ਹੈ ਅਤੇ ਇੱਥੇ ਸਾਰੇ ਲੋਕੀ ਆ ਕੇ ਆਪਣਾ ਦਰਸ਼ਨ ਕਰਦੇ ਨੇ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਬਲੀ ਕੰਧਾਰੀ ਦਾ ਹੰਕਾਰ ਹੀ ਤੋੜਿਆ ਸੀ। ਇਸ ਕਰਕੇ ਜੇ ਗੁਰੂ ਨਾਨਕ ਦੇਵ ਜੀ ਉਹਦਾ ਹੰਕਾਰ ਤੋੜ ਸਕਦੇ ਨੇ, ਉਹਨੂੰ ਸਿੱਧੀਆਂ 'ਚ ਪਾ ਸਕਦੇ ਨੇ, ਤੇ ਆਪਾਂ ਉੱਥੇ ਜਾਣਾ ਆਪਣਾ ਬਣਦਾ ਜ਼ਰੂਰ ਹੈ। ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਇਸ ਬਲੀ ਕੰਧਾਰੀ ਦੀ ਪਹਾੜੀ ਦਾ ਅਤੇ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਦਾ ਪੂਰਾ ਇਤਿਹਾਸ, ਕਿਉਂ ਬਲੀ ਕੰਧਾਰੀ ਨੇ ਉੱਥੋਂ ਪੱਥਰ ਰੇੜਿਆ ਸੀ ਤੇ ਕਿਵੇਂ ਗੁਰੂ ਨਾਨਕ ਦੇਵ ਜੀ ਨੇ ਪੰਜਾ ਲਾ ਕੇ ਉਸ ਪੱਥਰ ਨੂੰ ਰੋਕਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਹਸਨ ਅਬਦਾਲ ਦਾ ਉਹ ਸ਼ਹਿਰ ਹੈ pakistan ਦੇ ਵਿੱਚ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਜੀ ਨੇ ਆਣ ਕੇ ਭਗਤੀ ਕੀਤੀ ਤੇ ਭਾਈ ਮਰਦਾਨਾ ਜੀ ਨੇ ਜਦੋਂ ਜਲ ਤੇਹ ਲੱਗੀ ਤੇ ਉਹਨਾਂ ਨੇ ਜਲ ਮੰਗਿਆ। ਉੱਪਰ ਉਹਨਾਂ ਨੂੰ ਇਹ ਬਲੀ ਕੰਧਾਰੀ ਜੀ ਦੀ ਪਹਾੜੀ ਤੇ ਇੱਕ ਭੇਜਿਆ ਗਿਆ। ਤੇ ਖੂਹ ਦਿਸਿਆ ਉਹਨਾਂ ਕਿਹਾ ਵੀ ਉੱਤੇ ਕੋਈ ਰਹਿੰਦਾ। ਤੇ ਜਦੋਂ ਭਾਈ ਮਰਦਾਨਾ ਜੀ ਪਾਣੀ ਲੈਣ ਵਾਸਤੇ ਆਏ, ਉਦੋਂ ਉਹਨਾਂ ਨੇ ਪਾਣੀ ਦੇਣ ਤੋਂ ਮਨਾ ਕਰਤਾ। ਭਾਈ ਮਰਦਾਨਾ ਜੀ ਫਿਰ ਥੱਲੇ ਚੱਲ ਕੇ ਗਏ। ਉਹਨਾਂ ਗੁਰੂ ਜੀ ਨੂੰ ਕਿਹਾ ਵੀ ਗੁਰੂ ਜੀ, ਉਹਨਾਂ ਨੇ ਜਲ ਦੇਣ ਤੋਂ, ਪਾਣੀ ਦੇਣ ਤੋਂ ਮਨਾ ਕਰਤਾ ਤੇ ਤਿਹਾਏ ਤੇ ਰਹਿ ਨਹੀਂ ਸਕਦੇ, ਤੁਹਾਨੂੰ ਤੇ ਨਾ ਭੁੱਖ ਲੱਗਦੀ ਤੇ ਨਾ ਤੇਹ ਲੱਗਦੀ ਹੈ, ਤੇ ਮੈਂ ਕਿੱਦਾਂ ਰਵਾਂਗਾ? ਤੇ ਵਾਹਿਗੁਰੂ ਜੀ, ਗੁਰੂ ਨਾਨਕ ਦੇਵ ਜੀ ਨੇ ਫੇਰ ਕਿਹਾ ਵੀ ਫੇਰ ਜਾ ਇੱਕ ਵਾਰ। ਉਹ ਜਦੋਂ ਫੇਰ ਮਰ- ਭਾਈ ਮਰਦਾਨਾ ਜੀ ਫੇਰ ਉੱਪਰ ਗਏ, ਫੇਰ ਜਦੋਂ ਉਹਨਾਂ ਜਲ ਮੰਗਿਆ ਤੇ ਬਲੀ ਕੰਧਾਰੀ ਜੀ ਨੇ ਫੇਰ ਮਨਾ ਕਰਤਾ। ਫੇਰ ਗੁਰੂ ਜੀ ਨੇ ਤੇ ਨਾਲੇ ਜੇ ਤੁਹਾਡਾ ਗੁਰੂ, ਜੇ ਤੇਰਾ ਗੁਰੂ ਐਡਾ ਬਲੀ ਆ ਤੇ ਉਹ ਆਪ ਤੈਨੂੰ ਪਾਣੀ ਕਿਉਂ ਨਹੀਂ ਦੇ ਸਕਦਾ?
ਨਾਲੇ ਕਿਹਾ ਵੀ ਤੁਹਾਡਾ ਗੁਰੂ ਜੀ ਐਡਾ ਬਲੀ ਆ।
ਤੇ ਜਦੋਂ ਫਿਰ ਬ- ਗੁਰੂ ਨਾਨਕ ਦੇਵ ਜੀ ਨੇ ਉੱਥੇ ਪੱਥਰ ਪਾਸੇ ਕਰਕੇ ਭਾਈ ਮਰਦਾਨਾ ਜੀ ਨੂੰ ਜਲ ਛਕਾਇਆ। ਉਸ ਤੇ ਬਲੀ ਕੰਧਾਰੀ ਜੀ ਦਾ ਖੂਹ ਜਿਹੜਾ ਸੀ, ਪਾਣੀ ਦਾ ਚਸ਼ਮਾ ਸੀ, ਇੱਥੇ ਸੁੱਕ ਗਿਆ। ਫਿਰ ਉਹਨੇ ਥੱਲੇ ਉੱਤੋਂ ਪੱਥਰ ਰੇੜਿਆ ਜਦੋਂ ਗੁਰੂ ਜੀ ਨੂੰ ਮਾਰਨ ਵਾਸਤੇ। ਗੁਰੂ ਜੀ ਨੇ ਆਪਣਾ ਪੰਜਾ ਲਾ ਕੇ ਉੱਥੇ, ਜਿੱਥੇ panjasahib gurudwara ਸ਼ੋਭਿਤ ਹੈ ਥੱਲੇ, ਉੱਥੇ ਫਿਰ ਵਾਹਿਗੁਰੂ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਉੱਥੇ ਉਸ ਪੱਥਰ ਨੂੰ ਪੰਜਾ ਲਾ ਕੇ ਰੋਕ ਕੇ ਮੋਮ ਬਣਾ ਤਾ। ਤੇ ਫਿਰ ਉਹਨਾਂ ਫਿਰ ਉਹ ਬਲੀ ਕੰਧਾਰੀ ਜੀ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਜਾ ਕੇ ਬਹਿ ਗਏ।
ਸੋ ਇਹ ਸੀ ਜੀ ਗੁਰੁਦਵਾਰਾ ਸ਼੍ਰੀ ਪੰਜਾ ਸਾਹਿਬ ਦਾ ਪੂਰਾ ਇਤਿਹਾਸ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਬੜੀ ਪਸੰਦ ਆਈ ਹੋਵੇਗੀ ਤੇ ਅੱਗੇ ਤੁਸੀਂ ਚੈਨਲ ਦੇ ਨਾਲ ਆਪਣੇ ਬਣੇ ਰਹੋ। ਤੇ ਅੱਜ ਦਾ ਵਲੋਗ ਆਪਾਂ ਕਰਦੇ ਹਾਂ ਇੱਥੇ ਹੀ ਖਤਮ, ਮਿਲਦੇ ਹਾਂ ਆਪਾਂ ਅਗਲੇ ਵਲੋਗ ਦੇ ਵਿੱਚ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।